ਕੈਨੇਡਾ ਤਾਂ ਆਪਾਂ ਸੈੱਟ।
ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋ ਗਿਆ ਕੰਮ ਆਪਣਾ?
ਹਾਂਜੀ, ਹੋ ਗਿਆ ਜੀ। ਆ ਚੱਕੋ ਪੈਸੇ, ਪੇਮੈਂਟ ਗਿਣ ਲਓ ਜੀ। ਆ ਪੈਸੇ ਫੇਰ ਜਾਂਦੇ ਆ, ਬਾਪੂ ਤੋਂ ਸਾਈਨ ਕਰਾ ਦਿਓ।
ਲੈ ਬਾਪੂ, ਸਾਈਨ ਕਰ ਦੇ। ਭੈਣੇ, ਪਾਣੀ ਲੈ ਕੇ ਆਈ, ਬਾਈ ਆਏ ਆ।
ਵੀਰੇ, ਆ ਕਾਹਦੀ ਸਾਈਨ ਕਰਾਈ ਜਾਂਦਾ ਬਾਪੂ ਤੋਂ?
ਬਾਪੂ ਵਾਲੀ ਜ਼ਮੀਨ ਵੇਚ ਰਿਹਾ।
ਆਪਾਂ ਨੀ ਜ਼ਮੀਨ ਵੇਚਣੀ ਕੋਈ।
ਮੈਂ ਆਪਦੀ ਧੀ ਨੂੰ ਬਾਹਰ ਭੇਜਣਾ ਕੈਨੇਡਾ, ਪੈਸਿਆਂ ਦੀ ਲੋੜ ਆ ਮੈਨੂੰ। ਕੋਈ ਮਦਦ ਤਾਂ ਕਰਦਾ ਨਹੀਂ, ਜ਼ਮੀਨ ਹੀ ਵੇਚਣੀ ਆ।
ਕਿਉਂ ਵੀਰੇ, ਆਪਾਂ ਨੂੰ ਜ਼ਮੀਨ ਵੇਚਣ ਦੀ ਕੀ ਲੋੜ ਹੈ?
ਤੇ ਮੈਂ ਆਪਦੀ ਧੀ ਨੂੰ ਕੈਨੇਡਾ ਕਿਵੇਂ ਭੇਜੂੰਗਾ?
ਵੀਰੇ, ਤੁਸੀਂ ਫਿਕਰ ਨਾ ਕਰੋ, ਆਪਾਂ ਗੁਰੂ ਨਾਨਕ ਗਰੁੱਪ ਵਾਲਿਆਂ ਕੋਲ ਚੱਲਾਂਗੇ ਬਾਘੇ ਪੁਰਾਣੇ। ਉਹ ਬਿਨਾਂ ਕਿਸੇ ਪ੍ਰਾਪਰਟੀ ਤੋਂ 50 ਲੱਖ ਤੱਕ ਦਾ ਲੋਨ ਕਰਵਾ ਕੇ ਦਿੰਦੇ ਆ।
ਵਿਆਜ ਤੇ ਕਿਸ਼ਤ?
2000 ਰੁਪਏ ਕਿਸ਼ਤਾ, 80 ਪੈਸੇ ਵਿਆਜ।
ਕੋਈ ਐਡਵਾਂਸ ਵੀ ਦੇਣਾ ਪਊਗਾ?
ਕੋਈ ਐਡਵਾਂਸ ਨਹੀਂ, ਬਸ ਇੱਕ ਵਾਰੀ ਅਪਲਾਈ ਕਰਨ ਜਾਣਾ ਆਪਾਂ ਤੇ ਘਰ ਬੈਠੇ ਬਿਠਾਏ ਕੰਮ ਹੋ ਜਾਂਦਾ ਤੇ ਕੋਈ ਗੇੜਾ ਵੀ ਨਹੀਂ ਮਾਰਨਾ ਪੈਂਦਾ।
ਉਹ ਲੈ ਭਰਾਵਾ ਆਪਦੇ ਪੈਸੇ, ਅਸੀਂ ਨਹੀਂ ਜ਼ਮੀਨ ਜਮੂਨ ਵੇਚਣੀ। ਆ ਲੈ।
ਚੰਗਾ ਨਹੀਂ ਕੀਤਾ, ਜਵਾਨ ਤੋਂ ਨਹੀਂ ਮੁੱਕਰੀਦਾ ਹੁੰਦਾ।
ਚੱਲ ਭੈਣੇ, ਆਪਾਂ ਅੱਜ ਹੀ ਚੱਲਦੇ ਗੁਰੂ ਨਾਨਕ ਵਾਲਿਆਂ ਦੇ।
ਹਾਂ ਵੀਰੇ, ਆਪਾਂ ਅੱਜ ਹੀ ਚੱਲਾਂਗੇ Guru Nanak Group of Education Bagha Purana ਵਾਲਿਆਂ ਕੋਲ। ਉਹੀ ਭੇਜਣਗੇ ਆਪਣੀ ਧੀ ਨੂੰ ਕੈਨੇਡਾ।
ਜੇਕਰ ਤੁਸੀਂ ਵੀ ਵਿਦੇਸ਼ ਵਿੱਚ ਪੜ੍ਹਨ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ ਤਾਂ ਅੱਜ ਹੀ ਮਿਲੋ Guru Nanak Group of Education, Kotkapura Road, Bagha Purana ਅਤੇ ਕਰਵਾਓ 50 ਲੱਖ ਦਾ ਲੋਨ ਸਿਰਫ 10 ਦਿਨਾਂ ਵਿੱਚ। ਪੂਰਾ ਕਰੋ ਵਿਦੇਸ਼ ਵਿੱਚ ਪੜ੍ਹਨ ਦਾ ਸੁਪਨਾ।